ਬੇਬੇ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਸਮਾਂ ਕਿੰਨਾ ਕੁ ਬਦਲ ਗਿਆ ਹੁਣ?
ਬਹੁਤ ਜ਼ਿਆਦਾ।
ਹਾਂਜੀ?
ਬਹੁਤ ਜ਼ਿਆਦਾ।
ਕਿਆ ਬਦਲਿਆ, ਕਿਆ ਤੁਹਾਨੂੰ ਕਿਆ ਲੱਗਦਾ, ਕਿਆ ਬਦਲਾਅ ਕਿਆ ਹੋਇਆ?
ਜ਼ਿਆਦਾ ਸਮਾਂ ਜਿਹੜਾ ਹੋਰ ਤਾਂ ਹੁਣ ਹੋਰ ਹੋਇਆ, ਹੁਣ ਤਾਂ ਕਹੀ ਨਹੀਂ ਜਾਂਦਾ।
ਅੱਛਾ।
ਪਹਿਲਾਂ ਠੀਕ ਸੀ, ਹੁਣ ਤਾਂ ਬਸ ਬਣਾ ਲਓ, ਫਰਿੱਜ ਮਾ ਲਾ ਲਓ, ਕਈ ਕਈ ਦਿਨ ਖਾਈ ਲਓ।
ਅੱਛਾ, ਪੁਰਾਣੇ ਸਮੇਂ ਦੇ ਵਿੱਚ ਤੁਹਾਡੇ ਵਕਤਾਂ 'ਚ ਜਦੋਂ ਅੱਜ ਤੋਂ ਪਿੱਛੇ 50 ਸਾਲ, 70 ਸਾਲ, 60 ਸਾਲ ਤੇ ਨਜ਼ਰ ਮਾਰੀਏ ਤਾਂ ਔਰਤਾਂ ਖਾਣ ਪੀਣ ਦਾ ਇੰਤਜ਼ਾਮ ਕਿਸ ਤਰ੍ਹਾਂ ਕਰਦੇ ਸੀ? ਆਟਾ ਊਟਾ ਕਿਸ ਤਰ੍ਹਾਂ ਇਕੱਠਾ ਪੀਸ ਕੇ ਰੱਖਦੇ ਸੀ? ਚੱਕੀ ਰੋਜ਼ ਚੱਲਦੀ ਸੀ? ਕਿਆ ਸਿਸਟਮ ਸੀਗਾ, ਦੱਸਿਓ ਜਰਾ।
ਥੋੜ੍ਹਾ ਥੋੜ੍ਹਾ ਪੀਹ ਕੇ ਰੱਖ ਲੈਂਦੇ ਤੇ ਜਿੰਨਾ ਕੁ ਉਹ ਕਰਨਾ ਉਹ ਪਕਾ ਲੈਣਾ।
ਅੱਛਾ।
ਫਿਰ ਉਹ ਕਰ ਦੇਣਾ, ਚੱਕੀ ਪੀਹਣੀ, ਪੀਹ ਕੇ ਜਿੰਨਾ ਲੱਗਣਾ ਉਨਾ ਪੀਹ ਲੈਣਾ।
ਅੱਛਾ।
ਤਾਜ਼ਾ ਤਾਜ਼ਾ ਉਹ ਕਰਨਾ, ਬਣਾਉਣਾ, ਉਹ ਖਾਣਾ, ਫਿਰ ਬਣਾਉਣਾ। ਦਾਲ ਸਬਜ਼ੀ ਵੀ ਇੱਦਾਂ ਹੀ।
ਅੱਛਾ।
ਹਾਂ, ਬਾਸੀ ਨਹੀਂ ਬਹੁਤੀ ਰੱਖਣੀ।
ਅੱਛਾ, ਬਾਸੀ ਨਹੀਂ ਰੱਖਣੀ।
ਨਾ। ਹੁਣ ਤਾਂ ਫਰਿੱਜਾਂ ਮਾ ਰੱਖਦੇ ਆ। ਜਾਂ ਤਾਂ ਮਾੜਾ ਜਿਹਾ ਗਰਮ ਕਰ ਲਓ, ਹਵਾ ਵਿੱਚ ਰੱਖ ਦਿਓ, ਦੁੱਧ ਵੀ ਬਾਹਰ ਟੰਗ ਦਿਓ। ਹੁਣ ਤਾਂ ਸਭ ਕੁਝ ਫਰਿੱਜ ਹੋ ਗਏ। ਜਦ ਫਰਿੱਜ ਨਹੀਂ ਤੇ ਹੁੰਦੇ।
ਬਾਹਰ ਹੀ ਟੰਗ ਲੈਣਾ ਦੁੱਧ ਹੈ ਜੀ?
ਹਾਂਜੀ। ਜੇ ਰੋਟੀ ਬਚ ਗਈ, ਇੱਕ ਚੁੱਕੂ ਜਿਹਾ ਹੁੰਦਾ ਤਾ ਟੰਗਿਆ ਵਾ, ਉਹਦੇ ਵਿੱਚ ਜੇ ਬਚ ਗਈ ਅੱਬਲ ਤਾਂ ਪੂਰੀਆਂ ਹੀ ਪੂਰੀਆਂ। ਕਈ ਫਿਰ ਬਚ ਜਾਂਦੀ ਹੁੰਦੀ ਦੋ ਚਾਰ ਫੁਲਕੇ, ਉਹ ਲਪੇਟ ਕੇ ਉਹਦੇ ਮੈਂ ਰੱਖ ਦੇਣੇ। ਹਾਂਜੀ।
ਤੇ ਦਾਲ ਦੂਲ ਬਣਾਉਣ ਦਾ ਤਰੀਕਾ ਕੀ ਸੀ? ਦਾਲ ਕਿੱਦਾਂ ਬਣਾਉਂਦੇ ਸੀਗੇ?
ਦਾਲ ਪਤੀਲਿਆਂ ਵਿੱਚ ਜੀ।
ਅੱਛਾ, ਪਤੀਲਿਆਂ 'ਚ।
ਤੌੜੀਆਂ ਮਾ, ਹਾਰਿਆਂ ਮਾ ਧਰ ਦਿੰਦੇ ਤੇ ਪਾਥੀਆਂ ਜਿਹੀਆਂ ਲਾਉਣੀਆਂ ਤੇ ਮੈਂ ਤੁਹਾਡੇ ਹੌਲੀ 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 ਰਿੱਝੀ ਜਾਣੀ, ਬਸ ਉਹਨੂੰ ਕੱਢ ਕੇ। ਹੁਣ ਤਾਂ ਤੜਕੇ ਤੁੜਕੇ ਜਦ ਨਹੀਂ ਸੀ ਇੰਨੇ, ਉਹ ਸਵਾਦ ਹੀ ਬਹੁਤ ਬਣਦੀਆਂ ਸੀ।
ਅੱਛਾ, ਜਦ ਤੜਕੇ ਨਹੀਂ ਸੀ ਹੁੰਦੇ ਇੰਨੇ?
ਨਹੀਂ। ਜਿਹੜੀ ਹਾਰੇ ਦੀ ਦਾਲ ਤੀ, ਉਹ ਤਾਂ ਇੰਨੀ ਸਵਾਦ ਆ ਜਾਣਾ, ਜਿੰਨੀ ਮਰਜ਼ੀ, ਚੁੱਲ੍ਹੇ ਵਾਲੀ ਵੀ ਠੀਕ।
ਅੱਛਾ।
ਹੁਣ ਵੀ ਜੇ ਚੁੱਲ੍ਹੇ 'ਤੇ ਬਣੀ ਵੀ ਚੀਜ਼ ਹੋਊਗੀ, ਗੈਸ ਦਾ ਬਹੁਤ ਫਰਕ ਆ।
ਅੱਛਾ, ਹੁਣ ਵੀ ਕਦੀ ਕਦੀ ਬਣਾ ਲੈਂਦੇ ਚੁੱਲ੍ਹੇ ਤੇ ਤੁਸੀਂ?
ਮੈਂ ਤਾਂ ਨਹੀਂ ਜੀ, ਹੁਣ ਬਹੁਤ ਦੇਰ ਹੋ ਗਈ।
ਅੱਛਾ।
ਹਾਂਜੀ। ਹੁਣ ਤਾਂ ਗੈਸ ਚੱਲ ਗਏ, ਆਪਾਂ ਵੀ ਉਹੀ ਜਿਹੇ, ਫਿਰ ਤੁਹਾਨੂੰ ਪਤਾ ਹਾਂ, ਲੱਗਣਾ ਪੈਂਦਾ।
ਸਮੇਂ ਦੇ ਨਾਲ ਹੋ ਗਿਆ ਸਾਰਾ। ਤੇ ਚੁੱਲ੍ਹੇ ਦੀ ਯਾਦ ਆਉਂਦੀ ਤੁਹਾਨੂੰ ਪੁਰਾਣੇ ਸਮੇਂ ਦੀ?
ਬਹੁਤ ਜ਼ਿਆਦਾ।
ਹੈਂ? ਤੇ ਅੱਛਾ, ਜੇ ਦਾਲ ਬਣਾਉਣੀ ਹੈ ਤਾਂ ਦਾਲ ਨੂੰ ਬਣਾਉਣ ਦਾ ਸਾਰਾ ਤਰੀਕਾ ਦੱਸੋ ਮੈਨੂੰ, ਕਿੱਦਾਂ ਸ਼ੁਰੂ ਤੋਂ ਲੈ ਕੇ ਅਖੀਰ।
ਦਾਲ ਜੀ ਪਤੀਲੇ ਮਾ ਪਾਣੀ ਪਾ ਦੇਣਾ ਚੁੱਲ੍ਹੇ 'ਤੇ ਰੱਖ ਕੇ।
ਅੱਛਾ।
ਉਹਦੇ ਮੈਂ ਆਪਣਾ ਨੂਣ ਮਿਰਚ ਪਾ ਦੇਣਾ, ਉੱਪਰ ਤੇ ਢੱਕ ਦੇਣੀ, ਹੌਲੀ ਹੌਲੀ ਮਿੱਠੀ ਮਿੱਠੀ ਅੱਗ ਗੈਲ ਚੁੱਲ੍ਹੇ ਪਰ ਰਿੱਝੀ ਜਾਣੀ ਹੈ। ਚੁੱਲ੍ਹਾ ਮੇਰੀ ਵਹੁਟੀ ਹੁਣ ਇਹ ਵੀ ਬੇਟੀ ਵੀ ਮੇਰੇ ਬਾਲਦੇ ਆ।
ਅੱਛਾ।
ਸਾਗ ਬਣਾਉਂਦੇ ਆ, ਰੋਟੀ ਵੀ ਮੱਕੀ ਦੀ ਪਕਾਉਂਦੇ ਇਹਦੇ।
ਹਾਂ।
ਤੇ ਉਹਦੇ ਪਰ ਨਹੀਂ ਬਣਦੀ।
ਅਜੇ ਅੱਜ ਵੀਡੀਓ ਦੇਖ ਕੇ ਕੋਈ ਆ ਜਾਵੇ ਮੱਕੀ ਦੀ ਰੋਟੀ ਸਾਗ ਖਾਣ, ਫਿਰ ਕਰ ਦੂੰਗੇ ਤਿਆਰ?
ਹੁਣ ਤਾਂ ਜੀ ਮੌਸਮ ਨਹੀਂ ਹੈਗਾ।
ਨਾ, ਜਦ ਮੌਸਮ ਚ ਆ ਜਾਣਾ।
ਹਾਂ, ਫਿਰ ਆ ਜਾਓ, ਫਿਰ ਮਿਲੂੰਗੇ।
ਹਾਂ, ਮੌਸਮ ਚ ਆ ਸਕਦੇ ਫਿਰ ਕੋਈ ਨਾ ਕੋਈ।
ਸਾਗ ਤਾਂ ਤੁਹਾਨੂੰ ਖਿਲਾਇਆ ਵੀ ਹੋਣਾ।
ਮੈਂ ਤਾਂ ਵਾਕਈ ਖਾਧਾ ਜੀ, ਬਹੁਤ ਸਵਾਦ।
ਠੀਕ।
ਬਹੁਤ ਸਵਾਦ ਸਾਗ ਜੀ।
ਬਸ ਫਿਰ।
ਹਾਂ।
ਆ ਜਾਓ ਫਿਰ, ਮੱਕੀ ਦੀ ਰੋਟੀ ਵੀ ਮਿਲੂਗੀ।
ਹਾਂ, ਮੱਕੀ ਦੀ ਰੋਟੀ ਵੀ ਮਿਲੂਗੀ।
ਸਾਗ ਵੀ, ਮੱਖਣ ਵੀ ਟੋਲ ਲਾਂਗੇ ਕਿਤੇ ਮਾੜਾ ਮੋਟਾ। ਜੇ ਘਰ ਦਾ ਹੋ ਗਿਆ ਤਾਂ ਉਹਨੇ ਵੀ ਮੁੱਲ ਲੈ ਲਾਂਗੇ।
ਹਾਂ, ਨਹੀਂ ਨਹੀਂ, ਘਰ ਦਾ ਵੀ ਹੋ ਜਾਣਾ ਤੇ ਬਥੇਰਾ ਮੱਖਣ ਹੈ, ਕੋਈ
ਹਾਂ, ਥੋੜ੍ਹੀ ਜਿਹੀ ਮਲਾਈ ਇਕੱਠੀ ਕਰਕੇ ਹੋਈ।
ਹਾਂ, ਮੱਖਣ।
ਰਿੜਕਣੇ ਦੇ ਕੰਮ ਤਾਂ ਗਏ।
ਅੱਛਾ, ਤੁਸੀਂ ਫਿਰ ਆਪਣਾ ਰਿੜਕਣ ਦਾ ਕੰਮ ਕੀਤਾ ਹੋਇਆ ਬਹੁਤ?
ਹਾਂਜੀ, ਬਹੁਤ।
ਕਿੰਨੇ ਵਜੇ ਆਪਾਂ ਮਧਾਣੀ ਰੱਖਦੇ ਸੀ ਸਵੇਰੇ?
ਸਵੇਰੇ ਉੱਠ ਕੇ 5 ਵਜੇ।
5 ਵਜੇ ਹੈ ਜੀ?
ਮਧਾਣੀ ਹੁੰਦੀ
ਆ ਲਓ ਜੀ, ਮਧਾਣੀ ਚਲਾਇਓ ਜਰਾ, ਚਲਾ ਕੇ ਦੱਸਿਓ। ਆ ਲਓ, ਐਦਾਂ ਚੱਲਦੀ ਸੀ ਮਧਾਣੀ।
ਹਾਂਜੀ, ਇੱਕ ਫੇਰ ਹੁੰਦੀ ਸੀ ਵਿੱਚ ਫਿੱਟ ਹੋ ਜਾਣੀ, ਇੱਕ ਦੂਈ ਹੁੰਦੀ ਤੇ ਇਕੱਲੀ ਇਕੱਲੀ।
ਅੱਛਾ।
ਉਹ ਜਿਹੜੇ ਦੋ ਹੀ ਹੁੰਦੇ ਤੇ ਉਹ ਵੀ ਇਦਾਂ ਹੀ ਹੱਥ ਪੈਰ ਰੱਖ ਲੈਣੇ ਆ, ਰਿੜਕੀ ਜਾਣਾ। ਦੋਨੋਂ ਹੀ ਦੇਖੀਆਂ।
ਦੋਹੇ ਦੇਖੀਆਂ ਤੁਸੀਂ?
ਹਾਂਜੀ। ਕਰੀਆਂ ਬਹੁਤ।
ਅੱਛਾ। ਫਿਰ ਮੱਖਣ ਮੁੱਖਣ ਸਾਰਿਆਂ ਨੂੰ ਦੇ ਦਿੰਦੇ ਸੀਗੇ, ਹੈਂ ਜੀ?
ਹਾਂ, ਐਨ ਰੱਜ ਰੱਜ ਕੇ। ਸਵੇਰੇ ਮੱਕੀ ਦੀਆਂ ਬੇਲੜੇ ਦੀਆਂ ਰੋਟੀਆਂ ਉੱਪਰ ਰੱਖ ਕੇ ਖਾਓ ਭਾਈ, ਨਾਲ ਲੱਸੀ ਪੀਓ। ਰੱਜ ਜਾਂਦੇ ਹਾਂ ਜੀ।
ਤੇ ਘੀ ਘੂ ਕਿੱਦਾਂ ਬਣਾਉਂਦੇ ਸੀ? ਘੀ ਬਣਾਉਣ ਦਾ ਤਰੀਕਾ ਦੱਸਿਓ ਜਰਾ।
ਤੱਤਾ ਧਰ ਦੇਣਾ ਜੀ ਪਾ ਕੇ ਮੱਖਣ ਚੁੱਲ੍ਹੇ ਤੇ, ਹੌਲੀ ਹੌਲੀ ਅੱਗ ਮਾ ਰਿੱਝੀ ਜਾਣਾ। ਥੋੜਾ ਜਿਹਾ ਉਹਦਾ ਰੰਗ ਜਿਹਾ ਬਦਲ ਜਾਂਦਾ, ਪਤਾ ਲੱਗ ਜਾਂਦਾ ਲੱਸੀ ਜਲ ਗਈ। ਘਿਓ ਘਿਓ ਚਮਕਦਾ ਵਾ, ਫਿਰ ਉਹਨੂੰ ਉਤਾਰ ਲਓ।
ਅੱਛਾ।
ਉਤਾਰ ਕੇ ਨਿਤਾਰ ਕੇ ਪਾ ਲਓ। ਜਿਹੜੀ ਥੋੜੀ ਬਹੁਤੀ ਰਹਿੰਦੀ ਉਹਦੇ ਮਾਠੇ 'ਚ ਪਾ ਕੇ ਡੰਗਰ ਨੂੰ ਪੇੜਾ ਕਰਕੇ ਦੇ ਦਈਦਾ। ਜਾਣ ਜਾਇਆ ਨਹੀਂ ਜਾਣ ਦੇਣਾ ਕਿਸੇ।
ਜਾਇਆ ਨਹੀਂ ਜਾਣ ਦੇਣੀ।
ਹਾਂਜੀ।
ਤੁਹਾਡੇ ਪਿਓਕੇ ਕਟਲੀ?
ਹਾਂਜੀ, ਕਟਲੀ।
ਕਟਲੀ ਪਿੰਡ ਦੇ ਹੈ ਨਾ ਜੀ?
ਹਾਂਜੀ।
ਤੇ ਕਟਲੀ ਪਿੰਡ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸਿਓ ਜਰਾ।
ਲਾਗ ਲੌਦੀ ਮਾਜਰਾ ਜੀ, ਚੰਦਪੁਰ, ਡਕਾਲਾ, ਘਨੌਲੀ, ਥਲੀ, ਸਿੰਘਪੁਰਾ।
ਜੀ।
ਹਾਂਜੀ। ਇਹ ਲਾਗ ਲਾਗ ਢੱਕੀ।
ਢੱਕੀ ਵੀ ਨਾਲ ਹੈ।
ਹਾਂਜੀ। ਇੱਧਰ ਖਵਾਸਪੁਰਾ।
ਲਓ ਜੀ, ਸਤਲੁਜ ਦੇ ਕੰਢੇ ਤੇ ਇਹ ਜਿਹੜੇ ਪਿੰਡ ਹੈ, ਬਾਪੂ ਜੀ, ਕਿਆ ਕਹਿਣੇ ਇਹਨਾਂ ਪਿੰਡਾਂ ਦਾ ਜੀ।
ਕਿਆ ਬਾਤ ਹੈ।
ਮੈਂ ਕਹਿੰਦਾ ਦੁਨੀਆ ਜਿੱਥੇ ਮਰਜ਼ੀ ਘੁੰਮ ਲਵੇ, ਜੋ ਨਜ਼ਾਰਾ ਸਤਲੁਜ ਦੇ ਕੰਢੇ ਤੇ ਪਿੰਡਾਂ ਦਾ ਹੈ ਨਾ ਜੀ, ਇੱਕ ਵਾਰੀ ਜਿਹੜੇ ਵੀਡੀਓ ਦੇਖ ਰਹੇ ਨੇ, ਅਸੀਂ ਸਾਰਿਆਂ ਨੂੰ ਨਿਯੋਤਾ ਦਿੰਦੇ ਹਾਂ, ਸੱਦਾ ਦਿੰਦੇ ਹਾਂ ਕਿ ਸਾਡੇ ਸ਼ਹਿਰ ਰੋਪੜ ਦੇ ਵਿੱਚ ਆਓ ਜੀ।
ਇੱਧਰ ਪਹਾੜ।
ਇੱਧਰ ਪਹਾੜ ਹੈ ਜੀ, ਬਾਪੂ ਜੀ ਕਹਿੰਦੇ ਸ਼ਿਵਾਲਿਕ ਦੀਆਂ ਪਹਾੜੀਆਂ ਜੀ। ਕਿਆ ਕਹਿਣੇ ਜੀ, ਪਿੰਡਾਂ ਦਾ ਨਜ਼ਾਰਾ ਹੀ ਅਲੱਗ ਹੈ ਜੀ ਇਹ। ਹਾਂ ਬੇਬੇ ਜੀ, ਆਪਾਂ ਫੇਰ ਗੱਲ ਉਧਰ ਨੂੰ ਹੁਣ ਚੱਲੀਏ ਜੀ।
ਹਾਂਜੀ।
ਅੱਛਾ, ਫੇਰ ਕੱਪੜੇ ਕੁੱਪੜੇ ਦਾ ਕਿਆ ਹਿਸਾਬ ਸੀਗਾ? ਕੱਪੜਾ ਕੀ ਕਿੱਦਾਂ ਬੁਣਦੇ ਬਣਦੇ ਸੀ? ਕੱਪੜਾ ਲਿਆਉਂਦੇ ਕਿੱਥੋਂ ਸੀ?
ਇਹ ਤਾਂ ਜੀ ਕਾਤੇ ਕਰਦੇ ਤੇ ਆਪਾਂ ਚਰਖਾ।
ਅੱਛਾ।
ਫਿਰ ਦੇ ਦਿੰਦੇ ਤੇ ਖੱਡੀ ਪਰ ਬੁਣਨਾ। ਖੱਦਰ ਉਹ ਪਾਉਂਦੇ ਹੁੰਦੇ ਸੀ ਬਹੁਤ, ਪਿੱਛੇ ਖੱਦਰ ਦਾ ਕੱਪੜਾ ਜ਼ਿਆਦਾ ਪਸੰਦ ਸੀ।
ਅੱਛਾ।
ਠੰਡਾ ਹੁੰਦਾ।
ਚਰਖਾ ਫਿਰ ਜਦ ਕੱਤਦੀਆਂ ਸੀ, ਕੱਲੇ ਕੱਲੇ ਆਪਣੇ ਆਪਣੇ ਘਰ 'ਚ ਕਿ ਇਕੱਠੀਆਂ ਵੀ ਬਹਿ ਜਾਂਦੀਆਂ ਸੀ?
ਕਈ ਫਿਰ ਇਕੱਲੇ ਇਕੱਲੇ ਜੇ, ਕਈ ਫਿਰ ਇਕੱਠੀਆਂ ਹੋ ਕੇ ਕੱਤ ਲੈਂਦੀਆਂ।
ਅੱਛਾ।
ਰਾਤ ਨੂੰ।
ਉਹਨੂੰ ਤਰਿੰਜਣਾ ਕਹਿੰਦੇ ਆਪਾਂ ਜੀ, ਹੈਂ ਜੀ?
ਹਾਂਜੀ।
ਤੇ ਕੋਈ ਗੀਤ ਗਾਣਾ ਕੋਈ ਯਾਦ ਹੈ ਤੁਹਾਨੂੰ ਵੀ ਕਿਹੜਾ ਗੀਤ ਗੂਤ ਗਾਉਂਦੀਆਂ ਸੀਗੀਆਂ?
ਬਸ ਇੱਕ ਮਾਤਾ ਬੋਲੇ ਕਰਦੀ ਤੇ ਅਸੀਂ ਨਾਲ ਬੋਲੇ ਕਰਦੇ, ਮੈਂ ਤਾਂ ਇਕੱਲੀ ਗਾਏ ਨਹੀਂ ਸੀ।
ਬੋਲਿਓ ਜਰਾ, ਕਿਹੜਾ ਜੀ?
ਨਹੀਂ ਕਹਿ ਸਕਦੇ, ਪਤਾ ਨਹੀਂ।
ਯਾਦ ਨਹੀਂ ਹੈ। ਅੱਛਾ, ਇੱਕ ਮਾਤਾ ਬੋਲਦੀ ਸੀ, ਹੈਂ?
ਹਾਂ, ਬਸ ਉਹਦੇ ਮਗਰ ਬੋਲਦੇ, ਨਾਲੇ ਛੋਟੇ ਛੋਟੇ ਹੁੰਦੇ ਜਦ, ਇੰਨੀ ਉਮਰ ਨਹੀਂ ਸੀ ਨਾ।
ਨਾਂ ਕੀ ਸੀ ਉਹਨਾਂ ਮਾਤਾ ਦਾ?
ਉਹਦੇ ਨਾਂ ਚਿੰਤੀ ਸੀ।
ਅੱਛਾ, ਉਹ ਬੋਲਦੀ ਸੀ, ਹੈਂ?
ਹਾਂ, ਤਖਾਣੀ ਸੀ ਉਹ ਜਾਤ ਦੀ।
ਅੱਛਾ, ਉਹਨਾਂ ਦੇ ਨਾਲ ਨਾਲ ਫਿਰ ਬੋਲੀ ਜਾਣਾ ਤੁਸੀਂ।
ਹਾਂ, ਬਸ ਉਹਨਾਂ ਨੇ ਬੋਲਣਾ ਪਿੱਛੇ ਪਿੱਛੇ। ਆਪਾਂ ਜਿੱਦਾਂ ਹੁਣ ਅਰਦਾਸ ਹੁੰਦੀ ਆ, ਅੱਛਾ। ਪਿੱਛੇ ਪਿੱਛੇ ਬੋਲਦੇ ਆ, ਏਦਾਂ ਬੋਲਣਾ। ਅੱਛਾ। ਹਾਂ, ਜਿੱਦਾਂ ਹੁਣ ਕਿੱਥੇ ਖਿਆਲ ਆ, ਇੰਨੀ ਉਮਰ ਹੋ ਗਈ।
ਹਾਂ, ਉਹ ਦੇਖੋ, ਉਹ ਸਮਾਂ, ਉਹ ਚਰਖੇ ਤਰਿੰਜਣਾ, ਸੱਥਾਂ, ਉਹ ਕਿੱਥੇ ਗਈਆਂ, ਕਿੱਥੇ ਗਿਆ ਸਾਡਾ ਪੁਰਾਣਾ ਪੰਜਾਬ?
ਨਾ ਜੀ।
ਹਾਂਜੀ।
ਹੁਣ ਤਾਂ ਚਰਖੇ ਵੀ ਨਹੀਂ ਛੱਡੇ।
ਹਾਂ, ਚਰਖੇ ਵੀ ਨਹੀਂ ਛੱਡੇ।
ਕੁਛ ਵੀ ਨਹੀਂ ਰਹੀਆਂ, ਮਧਾਣੀਆਂ ਵੀ ਨਹੀਂ ਰਹੀਆਂ, ਹੁਣ ਤਾਂ ਬਿਜਲੀ ਦੀਆਂ ਹੋ ਗਈਆਂ।
ਅੱਛਾ, ਇੱਕ ਦੱਸਿਓ ਫਿਰ, ਉਹ ਜਲਾਹਿਆਂ ਕੋਲ ਲੈ ਜਾਂਦੇ ਸੀ ਸੂਤ ਤੁਸੀਂ?
ਹਾਂਜੀ, ਉਹ ਆਪਾਂ ਜਦ ਕੱਤਣਾ, ਫਿਰ ਇੱਕ ਉਹ ਹੁੰਦਾ ਤਾ ਟੇਰਨਾ ਜਿਹਾ।
ਅੱਛਾ।
ਉਹਦੇ ਪਰ ਐਂ ਟੇਰੀ ਜਾਣਾ। ਫਿਰ ਉਹ ਅੱਟੀਆਂ ਜਿਹੀਆਂ ਪਾ ਦੇਣੀਆਂ। ਅੱਛਾ। ਗਾਂਹ ਤੇ ਗਾਂਹ ਪਾ ਕੇ ਬਸ ਫਿਰ ਜਲਾਹਾ ਲੈ ਜਾਂਦਾ ਤਾ। ਬੁਣ ਕੇ ਫਿਰ ਉਹਨੇ ਦੇ ਜਾਣੀ ਚੌਂਸੀ ਜਿਹੀ ਬਣਾ ਕੇ।
ਅੱਛਾ, ਬਣਾ ਕੇ ਦੇ ਦੇਣੀ ਉਹਨਾਂ ਨੇ।
ਹਾਂ, ਉਹ ਫਿਰ ਆਪਣਾ ਘਰ ਆਪਾਂ ਧੋ ਲੈਣਾ, ਪਾਣ ਜਿਹੀ ਹੁੰਦੀ ਤੀ ਲਾਈ ਵੀ। ਪਾਣੀ ਮੈਂ ਧੋ ਕੇ ਫਿਰ ਉਹਦਾ ਸੌਂ ਲੈਣਾ। ਜ਼ਿਆਦਾ ਮੀਂਹ 'ਚ ਜ਼ਿਆਦਾ ਹੀ ਪਾਉਂਦੇ ਹੁੰਦੇ ਤੇ ਪਿਛਲੇ ਬੁੜੇ।
ਅੱਛਾ।
ਹਾਂ, ਆਹ ਧੋਤੀਆਂ ਧੂਤੀਆਂ ਜਿਹੀਆਂ ਲਾਉਂਦੇ ਹੁੰਦੇ ਸੀ।
ਅੱਛਾ, ਅੱਛਾ।
ਹਾਂ, ਹੁਣ ਆਪਾਂ ਕਛਹਿਰੇ ਕਛੂਰੇ ਪਾਉਂਦੇ ਆ। ਜਦ ਤਾਂ ਇਹੀ ਚੱਲਦਾ ਤੇ ਖੱਦਰ ਦਾ ਇੱਕ ਆਹ ਸਾਬਣ ਸੋਡਾ ਵੀ ਨਹੀਂ ਸੀ ਹੁੰਦਾ।
ਅੱਛਾ।
ਲੱਸੀ ਮੈਂ ਹੀ ਧੋਣੇ ਬਸ।
ਅੱਛਾ।
ਸਾਫ਼ ਰਹਿਣੇ, ਸਿਰ ਵੀ ਲੱਸੀ ਗੈਲੇ।
ਅੱਛਾ, ਫਿਰ ਸਾਫ਼ ਹੋ ਜਾਂਦਾ ਸੀ ਲੱਸੀ ਗੈਲ ਫਿਰ?
ਹਾਂਜੀ, ਐਨ।
ਅੱਛਾ।
ਕੱਪੜਾ ਵੀ ਲੱਸੀ ਮੈਂ ਧੋ ਲੈਣਾ।
ਕੱਪੜਾ ਵੀ ਲੱਸੀ ਵਾਂ ਹੀ?
ਹਾਂ, ਬਹੁਤ ਨਿਖਰਦਾ ਸੀ।
ਅੱਛਾ।
ਉਹ ਤੇ ਬਾਅਦ ਹੋਇਆ ਜੀ, ਫਿਰ ਇੱਕ ਰਹੀ ਜਿਹੀ ਹੁੰਦੀ ਹੈ ਚਿੱਟੀ ਚਿੱਟੀ, ਉਹ ਚੱਲ ਪਈ, ਉਹ ਤੇ ਬਾਅਦ ਸੋਡਾ ਚੱਲ ਪਿਆ, ਉਹ ਤੇ ਬਾਅਦ ਹੁਣ ਤਾਂ ਬਹੁਤ ਕੁਝ ਚੱਲਿਆ ਵਾ। ਸਰਫ, ਸਾਬਣ। ਜਦ ਨਹੀਂ ਤੇ ਹੁੰਦੇ ਬਿਲਕੁਲ ਵੀ। ਹਾਂਜੀ।
ਤੇ ਕੱਪੜਿਆਂ ਨੂੰ ਰੰਗ ਰੁੰਗ ਕਿੱਦਾਂ ਕਰਦੇ ਹੁੰਦੇ ਸੀਗੇ?
ਰੰਗ ਤਾਂ ਜੀ ਲੈ ਆਉਣਾ, ਪਤੀਲੇ ਮੈਂ ਪਾ ਲੈਣਾ, ਸੋਡਾ ਪਾ ਦੇਣਾ, ਉਬਾਲ ਲਓ ਵਿੱਚ। ਅੱਛਾ। ਕੱਪੜਾ ਡੋਬ ਦੋ, ਰੰਗ।
ਅੱਛਾ, ਜਦ ਰੰਗ ਮੈਂ ਦੇਖਿਆ 47 ਵੇਲੇ ਜਿਹੜੀਆਂ ਆਪਾਂ ਫੋਟੋਆਂ ਦੇਖਦੇ ਆਂ।
ਉਹ ਲਲਾਰੀ ਚੜ੍ਹਾਉਂਦੇ ਹੁੰਦੇ ਸੀ।
ਹਾਂ, ਇੱਕ ਬਾਪੂ ਜੀ ਮੈਂ ਦੇਖਿਆ ਵੀ 47 ਵੇਲੇ ਜਿਹੜੀਆਂ ਫੋਟੋਆਂ ਤਸਵੀਰਾਂ ਦੇਖਦੇ ਆਂ ਬਜ਼ੁਰਗਾਂ ਦੀਆਂ, ਉਹ ਚਿੱਟੇ ਹੀ ਕੱਪੜੇ ਪਾਏ ਹੁੰਦੇ ਸੀ ਜ਼ਿਆਦਾ ਲੋਕਾਂ ਨੇ।
ਚਿੱਟੇ, ਹਾਂਜੀ। ਖੱਦਰ ਹੁੰਦਾ ਸੀ।
ਹੈਂ ਜੀ?
ਖੱਦਰ ਹੁੰਦਾ ਸੀ। ਕਦੇ ਬੀਬੀਆਂ ਕੱਤਦੀਆਂ ਤੀਆਂ, ਚਰਖੇ ਕੱਤਦੀਆਂ ਹੁੰਦੀਆਂ ਤੀਆਂ, 15-15, 20-20 ਬੀਬੀਆਂ ਜਿਹੜੀਆਂ ਹੁੰਦੀਆਂ ਨੌਜਵਾਨ ਵਿਆਹ ਤੋਂ ਪਹਿਲਾਂ, ਇਹ ਤੀਂਜਣ ਕਹਿੰਦੇ ਸੀ ਉਹਨਾਂ ਨੂੰ। ਉਹਦੇ ਵਿੱਚ ਇਹਨਾਂ ਦੇ ਫਿਰ ਚਰਖੇ ਲੈ ਕੇ ਆਪ ਕਪਾਹ ਕੱਤਣੀ, ਰੂਈ ਕੱਤਣੀ, ਮਤਲਬ ਪੂਣੀਆਂ ਬਣਾ ਕੇ ਕੱਤ ਕੱਤ ਕੇ ਫਿਰ ਉਹ ਨੀਚਲੇ ਬਣ ਜਾਂਦੇ ਤੇ ਉਹ ਫਿਰ ਜੁਲਾਹਿਆਂ ਨੂੰ ਦਿੰਦੇ ਤੇ ਵਰਕਾਂ ਬਣਾਉਂਦੇ ਤੇ ਉਹ ਜੁਲਾਹੇ ਬੁਣਦੇ ਤੇ ਜਾ ਕੇ। ਉਹ ਫਿਰ ਬਣ ਜਾਂਦੇ ਤੇ ਫਿਰ ਆ ਕੇ ਮੁੜ ਕੇ ਉਹਨੇ ਬਾਵਾ ਬੂਵਾ ਲਾ ਕੇ ਕੱਪੜਾ ਦੇ ਜਾਣਾ, ਮੁੜ ਕੇ ਉਹਦੀ ਮਿਹਨਤ ਲੈ ਜਾਣੀ ਜੋ ਹੁੰਦੀ ਸੀ। ਤੇ ਉਹ ਕੱਪੜੇ ਨੂੰ ਫਿਰ ਧੋ ਆਪ ਇਹਨਾਂ ਨੇ ਉਬਾਲੀ ਦੇ ਕੇ ਸੋਡਾ ਸਾਡਾ ਪਾ ਕੇ, ਸੋਡਾ ਹੁੰਦਾ ਤਾ ਉਸ ਵੇਲੇ, ਇਹ ਸਾਬਣ ਸੂਬਣ ਕੋਈ ਬਿਰਲਾ ਹੀ ਹੁੰਦਾ
ਫਿਰ ਚੱਲਿਆ ਸੋਡਾ।
ਅੱਛਾ, ਫਿਰ ਚੱਲ ਪਿਆ ਸੋਡਾ।
ਬਾਅਦ ਮੈਂ ਰਹੀ ਤੇ ਬਾਅਦ ਸੋਡਾ, ਉਹ ਤੋਂ ਬਾਅਦ ਫਿਰ ਆਏ ਸਾਬਣ ਸੋਡੇ, ਹੁਣ ਤਾਂ ਸਰਫ ਸੁਰਫ ਬਹੁਤ ਹੋ ਗਏ।
ਖਤਮ ਗਿਆ ਪਿਛਲਾ ਜ਼ਮਾਨਾ।
ਸਕੂਲ ਸਕਾਲ ਵੀ ਗਏ ਬੇਬੇ ਤੁਸੀਂ?
ਨਹੀਂ ਜੀ।
ਅੱਛਾ, ਸਕੂਲ ਨਹੀਂ ਗਏ ਤੁਸੀਂ?
ਨਹੀਂ, ਇੱਕ ਅੱਧੇ ਦਿਨ ਗਈ ਬਸ, ਮੁੜ ਕੇ ਨਹੀਂ।
ਅੱਛਾ, ਕਿੱਥੇ ਗਏ ਸੀ ਸਕੂਲ ਤੁਸੀਂ?
ਇੱਧਰ ਤਾਂ ਜੀ, ਸੰਦੋਗੜ ਪਿੰਡ।
ਸੰਦੋਗੜ ਪਿੰਡ 'ਚ ਗਏ ਸੀ ਤੁਸੀਂ?
ਹਾਂਜੀ।
ਅੱਛਾ, ਅੱਛਾ।
ਜਦ ਕੁੜੀਆਂ ਨੂੰ ਪੜ੍ਹਾਉਂਦੇ ਵੀ ਘੱਟ ਹੁੰਦਾ। ਕਹਿੰਦੇ ਜ਼ਿਆਦਾ ਨਹੀਂ ਬੱਚੀਆਂ ਪੜ੍ਹਾਈ ਦੀ।
ਅੱਛਾ, ਜਦ ਕਹਿੰਦੇ ਜ਼ਿਆਦਾ ਨਹੀਂ ਪੜ੍ਹਾਈ ਦੀ।
ਘਨੌਲੀ 'ਚ ਇਹਨਾਂ ਨੇ ਸਿਲਾਈ ਕਰ ਸਿੱਖੀ ਹੈ, ਸਿਲਾਈ ਦਾ ਕੰਮ ਘਨੌਲੀ 'ਚ।
ਅੱਛਾ।
ਆਪਣੀਆਂ ਸਹੇਲੀਆਂ ਨਾਲ।
ਹੁਣ ਤਾਂ ਜ਼ਿਆਦਾ ਉਹੀ ਹੈ ਵੀ ਕੁੜੀਆਂ ਹੀ ਪੜ੍ਹਦੀਆਂ।
ਉੱਥੇ ਇਹਨਾਂ ਦੀ ਭੂਆ ਜੀ ਹੁੰਦੀ ਸੀ, ਹੈੱਡ ਮਾਸਟਰ ਹੁੰਦੇ ਤੇ
ਇੰਨੇ ਮੁੰਡੇ ਨਹੀਂ ਪੜ੍ਹਦੇ।
ਉਹਨਾਂ ਦੇ ਘਰ ਭੂਆ ਜੀ ਦੀ ਸਾਡੇ।
ਜੀ।
ਤੇ ਉਹ ਉੱਥੇ ਫਿਰ ਉਹਨਾਂ ਨੇ ਰੱਖਿਆ ਤੇ ਇਹਨਾਂ ਨੂੰ ਫਿਰ ਸਿਲਾਈ ਦਾ ਕੰਮ ਉੱਥੇ ਸਿਖਾਇਆ।
ਅੱਛਾ, ਫਿਰ ਸਿਲਾਈ ਸਲੂਈ ਤਾਂ ਕਰ ਲੈਂਦੇ ਤੁਸੀਂ?
ਹਾਂਜੀ, ਕਰ।
ਅੱਛਾ, ਪੁਰਾਣੇ ਸਮੇਂ ਦੇ ਵਿੱਚ ਸਿਲਾਈ ਤੇ ਹੁਣ ਦੇ ਸਮੇਂ 'ਚ ਕਿਆ ਫਰਕ ਹੈ? ਪਹਿਲਾਂ ਬਹੁਤ ਮੁਸ਼ਕਲ ਹੁੰਦਾ ਸੀਗਾ, ਉਹ ਸਿਲਾਈ ਮਸ਼ੀਨਾਂ ਪੁਰਾਣੀਆਂ ਜਿਹੀਆਂ ਹੁੰਦੀਆਂ ਸੀ, ਹੈ ਨਾ ਜੀ?
ਹਾਂ, ਪੁਰਾਣੀਆਂ ਹੁੰਦੀਆਂ ਸੀ।
ਹੈਗੀ ਆਪਣੇ ਕੋਲ ਕੋਈ?
ਬਸ ਹੁਣ ਤਾਂ ਖਤਮ ਹੈ।
ਅੱਛਾ।
ਜਦ ਅਸੀਂ ਯੂਪੀ ਨੂੰ ਗਏ ਹਾਂ, ਫਿਰ ਮਸ਼ੀਨ ਲਾ ਕੇ ਫਿਰ ਗਾਂਹ ਪਰਿਵਾਰ ਨੇ ਬਾਤ
ਹੈਗੇ ਆ।
ਅੱਛਾ।
ਹੁਣ ਪੈਰਾਂ ਗੈਲ ਚੱਲਦੀ ਇੱਕ ਮਸ਼ੀਨ, ਆਪਾਂ ਹੱਥ ਗੈਲ ਚਲਾਈਦੀ।
ਲਓ ਜੀ, ਆਹ ਦੇਖੋ ਜੀ, ਬੇਬੇ ਜੀ ਔਰ ਬਾਪੂ ਜੀ, ਇਹਨਾਂ ਦੇ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ। ਕੋਈ ਸਵਾਲ ਐਸਾ ਰਹਿ ਗਿਆ ਹੋਵੇ ਜਿਹੜਾ ਮੈਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਪੁੱਛਿਆ, ਜ਼ਰੂਰ ਕਮੈਂਟ ਕਰਿਓ, ਅਗਲੀ ਇੰਟਰਵਿਊ ਦੇ ਵਿੱਚ ਅਸੀਂ ਪੁੱਛਾਂਗੇ ਜੀ। ਔਰ ਬਾਪੂ ਜੀ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਤੁਹਾਡੀਆਂ ਗੱਲਾਂ ਰਿਕਾਰਡ ਕਰਕੇ ਜੀ।